ਜਿਹੜੀਆਂ ਕਲੱਬ ਦੀਆਂ ਟੋਟਲ ਮੈਂਬਰਸ਼ਿਪ ਕਿੰਨੀ ਕੁ ਹੈ ਔਰ ਕਿੰਨੇ ਕੁ ਜਿਹੜੀ ਵੋਟ ਪਰਸੈਂਟੇਜ ਰਹਿੰਦੀ ਹੈ, ਅਕਸਰ ਆਪਾਂ ਦੇਖਦੇ ਹਾਂ।
ਮੈਂ 2900 ਮੈਂਬਰਾਂ ਨੂੰ ਹੀ ਇਹ ਬੇਨਤੀ ਕਰਦਾ ਹਾਂ ਕਿ ਵੱਧ ਚੜ੍ਹ ਕੇ ਸਾਡੇ ਜਿਹੜੇ ਫਰੈਂਡਸ਼ਿਪ ਅਤੇ ਡੈਮੋਕ੍ਰੈਟਿਕ ਅਲਾਇੰਸ ਨੂੰ ਵੋਟ ਪਾ ਕੇ ਵੱਧ ਤੋਂ ਵੱਧ ਜਿਤਾਓ ਸਾਨੂੰ। ਇਲੈਕਸ਼ਨਸ ਦਾ ਮਾਹੌਲ ਹੈਗਾ, ਇਹ ਇੱਕ ਉਤਸਵ ਵਾਂਗੂ ਹੈਗਾ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਪੋਲੀਟੀਕਲ ਇੰਟਰਫੇਰੈਂਸ ਨਹੀਂ ਹੈਗੀ, ਕਿਉਂਕਿ ਜਿਹੜੀ ਸਾਡੀ ਐਂਬੀਐਂਸ ਹੈਗੀ ਹੈ, ਜਿਹੜਾ ਸਾਡਾ ਇਨਫਰਾਸਟ੍ਰਕਚਰ ਹੈ, ਉਹ ਵਰਲਡ ਕਲਾਸ ਹੈ।
ਸਤਿ ਸ਼੍ਰੀ ਅਕਾਲ ਜੀ, Chardikla Time TV ਤੇ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਪਟਿਆਲਾ ਦੀ ਇੱਕ ਵਕਾਰੀ ਸੰਸਥਾ ਮਹਾਰਾਣੀ ਤੇ ਮਹਿੰਦਰਾ ਕਲੱਬ, ਜਿਹਦੀ ਚੋਣ ਹਰ ਸਾਲ ਹੁੰਦੀ ਹੈ, ਇਸ ਵਾਰ ਚੋਣ ਦਾ ਦੌਰ ਸ਼ੁਰੂ ਹੋ ਚੁੱਕਾ ਹੈ। 20 ਦਸੰਬਰ ਨੂੰ ਵੋਟਾਂ ਪੈਣਗੀਆਂ। ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇੱਕੋ ਇੱਕ ਜਿਹੜੀ ਚੋਣ ਹੈ ਜਦੋਂ ਕਲੱਬ ਦੀ ਹੁੰਦੀ ਹੈ ਤਾਂ ਪੂਰੀਆਂ ਸਾਰੀਆਂ ਜਿੰਨੀਆਂ ਵੀ ਧਿਰਾਂ ਪੂਰਾ ਜ਼ੋਰ ਲੱਗਿਆ ਹੁੰਦਾ। ਸ਼ਾਇਦ ਆਪਾਂ ਇਹ ਮੰਨ ਲਈਏ ਕਿ ਇੱਕ ਜਦੋਂ ਕੌਂਸਲਰ ਨਗਰ ਨਿਗਮ ਦੀਆਂ ਚੋਣਾਂ ਹੁੰਦੀਆਂ, ਉਸ ਤੋਂ ਵੀ ਵੱਧ ਜ਼ੋਰ ਇਹਨਾਂ ਚੋਣਾਂ ਦੇ ਲਈ ਲੱਗਦਾ। ਸੋ ਇਸ ਵਾਰ ਚੋਣਾਂ ਦੇ ਵਿੱਚ ਅਲੱਗ-ਅਲੱਗ ਧਿਰਾਂ ਦੇ ਉਮੀਦਵਾਰ ਖੜੇ ਨੇ। ਸੋ ਸਾਡੇ ਨਾਲ ਡੈਮੋਕ੍ਰੈਟਿਕ ਗਰੁੱਪ ਦੇ ਉਮੀਦਵਾਰ ਨੇ ਕ੍ਰਿਸ਼ਨ ਕੁਮਾਰ ਪੈਂਥੇ ਜੀ, ਵਾਈਸ ਪ੍ਰਧਾਨ ਦੀ ਚੋਣ ਲੜ ਰਹੇ ਹੈ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਚੋਣ ਜਿੱਤਣ ਤੋਂ ਬਾਅਦ ਕਿੱਦਾਂ ਦੇ ਕੰਮ ਹੋਣਗੇ, ਕਲੱਬ ਦਾ ਸੁਧਾਰ ਕਿਵੇਂ ਹੋਏਗਾ ਤੇ ਇਹਨਾਂ ਦੇ ਵਿਜ਼ਨ ਕੀ ਹੈ ਕਿ ਕਲੱਬ ਨੂੰ ਵਧੀਆ ਚੰਗੇ ਰਸਤੇ ਲੈ ਕੇ ਜਾ ਕੇ ਤੇ ਜਿਹੜੇ ਉੱਥੇ ਮੈਂਬਰ ਆ ਉਹਨਾਂ ਦੇ ਲਈ ਚੰਗਾ ਕੰਮ ਕੀਤਾ ਜਾ ਸਕੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ। ਪੈਂਥੇ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਪੈਂਥੇ ਸਾਹਿਬ, ਸਭ ਤੋਂ ਪਹਿਲਾਂ ਕਿ ਤੁਹਾਡੇ ਜਿਹੜੀ ਸ਼ਮੂਲੀਅਤ ਕਿਹੜੇ-ਕਿਹੜੇ ਗਰੁੱਪ ਦੇ ਨਾਲ ਆ ਤੇ ਤੁਹਾਨੂੰ ਅਲਾਇੰਸ ਕਿਹਦੇ ਕਿਹਦੇ ਨਾਲ ਆ?
ਦੇਖੋ ਜੀ, ਮੈਂ 35 ਸਾਲ ਪਬਲਿਕ ਸਰਵਿਸ ਕੀਤੀ ਹੈ ਤੇ ਜਦੋਂ ਮੈਂ ਰਿਟਾਇਰਮੈਂਟ ਤੇ ਆਇਆ ਤੇ ਅਸੀਂ ਕਲੱਬ ਦੇ ਵਿੱਚ ਆਪਣੇ ਜਿਹੜੇ ਜਿੰਨੇ ਵੀ ਸਾਡੇ ਹਮਖਿਆਲੀ ਦੋਸਤ ਸੀਗੇ, ਉਹਨਾਂ ਦੇ ਨਾਲ ਅਸੀਂ ਇਕੱਠੇ ਹੋ ਕੇ ਗਰੁੱਪ ਬਣਾਇਆ, ਜਿਹਦਾ ਨਾਮ ਅਸੀਂ ਡੈਮੋਕ੍ਰੈਟਿਕ ਗਰੁੱਪ ਰੱਖਿਆ। ਤੇ ਉਸ ਡੈਮੋਕ੍ਰੈਟਿਕ ਗਰੁੱਪ ਵੱਲੋਂ ਮੈਨੂੰ ਉਤਾਰਿਆ ਗਿਆ ਹੈ ਮੈਦਾਨ ਦੇ ਵਿੱਚ ਬਤੌਰ ਵਾਈਸ ਪ੍ਰਧਾਨ, ਤੇ ਇੱਕ ਸਾਡੇ ਐਡਵੋਕੇਟ ਗੁਰਮੀਤ ਸਿੰਘ ਨੇ, ਗੁਰਮੀਤ ਸਿੰਘ ਮਹਿਰੋਕ, ਉਹਨਾਂ ਨੂੰ ਐਗਜ਼ੈਕਟਿਵ ਦੇ ਤੌਰ ਤੇ ਮੈਂਬਰ ਉਤਾਰਿਆ ਗਿਆ ਹੈ।
ਜੀ, ਪ੍ਰਧਾਨਗੀ ਲਈ ਤੁਹਾਡੇ ਵੱਲੋਂ ਚੋਣ ਗਰੁੱਪ ਵੱਲੋਂ?
ਜੀ, ਸਾਡਾ ਜਿਹੜਾ ਅਲਾਇੰਸ ਹੈਗਾ ਉਹ ਫਰੈਂਡਸ਼ਿਪ ਅਤੇ ਡੈਮੋਕ੍ਰੈਟਿਕ ਗਰੁੱਪ ਦੇ ਨਾਲ ਸਾਡਾ ਅਲਾਇੰਸ ਹੈਗਾ ਤੇ ਉਹਦੇ ਵਿੱਚ ਡਾਕਟਰ ਹਰਸਿਮਰਨ ਸਿੰਘ ਤੁਲੀ, ਜਿਹੜੇ ਕਿ ਕਿਸੇ ਤਾਰੀਫ ਦੇ ਮੁਹਤਾਜ ਨਹੀਂ ਹੈਗੇ, ਉਹ ਸਾਡੇ ਪ੍ਰੈਜ਼ੀਡੈਂਟ ਹੈਗੇ ਨੇ। ਮੈਂ ਬਤੌਰ ਵਾਈਸ ਪ੍ਰਧਾਨ ਮੈਦਾਨ 'ਚ ਉਤਰਿਆ ਹੈਗਾ। ਹਰਪ੍ਰੀਤ ਸਿੰਘ ਸੰਧੂ ਸਾਡੇ ਜਿਹੜੇ ਉਹ ਸੈਕਟਰੀ ਆਉਣਗੇ ਤੇ ਜਿਹੜੇ ਸਾਡੇ ਟ੍ਰੈਜ਼ਰਰ ਹੈਗੇ ਨੇ ਮਿਸਟਰ ਮੋਹਿਤ ਢੋਡੀ, ਐਂਡ ਜਿਹੜੇ ਸਾਡੇ ਸੈਕਟਰੀ ਹੈਗੇ ਨੇ ਰੋਹਿਤ ਸਿੰਗਲਾ ਜੀ ਨੇ, ਜਿਹੜੇ ਸੀਏ ਨੇ।
ਅੱਛਾ ਪੈਂਥੇ ਸਾਹਿਬ, ਜਿਹੜੀਆਂ ਕਲੱਬ ਦੀਆਂ ਟੋਟਲ ਮੈਂਬਰਸ਼ਿਪ ਕਿੰਨੀ ਕੁ ਹੈ ਔਰ ਕਿੰਨੇ ਕੁ ਜਿਹੜੀ ਵੋਟ ਪਰਸੈਂਟੇਜ ਰਹਿੰਦੀ ਹੈ, ਅਕਸਰ ਆਪਾਂ ਦੇਖਦੇ ਹਾਂ?
ਦੇਖੋ ਜੀ, ਮੈਂ ਤਾਂ ਇਹੀ ਕਹੂੰਗਾ ਕਿ ਜਿਹੜੇ 2900 ਮੈਂਬਰ ਨੇ ਸਾਡੇ ਕਲੱਬ ਦੇ, ਸਾਡਾ ਕਲੱਬ ਇੱਕ ਬਹੁਤ ਹੀ ਪ੍ਰੈਸਟੀਜੀਅਸ ਕਲੱਬ ਹੈਗਾ। 2900 ਮੈਂਬਰ ਹੀ ਮੇਰਾ ਪਰਿਵਾਰ ਹੈਗਾ। ਮੈਂ 2900 ਮੈਂਬਰਾਂ ਨੂੰ ਹੀ ਇਹ ਬੇਨਤੀ ਕਰਦਾ ਹਾਂ ਕਿ ਵੱਧ ਚੜ੍ਹ ਕੇ ਸਾਡੇ ਜਿਹੜੇ ਫਰੈਂਡਸ਼ਿਪ ਅਤੇ ਡੈਮੋਕ੍ਰੈਟਿਕ ਅਲਾਇੰਸ ਨੂੰ ਵੋਟ ਪਾ ਕੇ ਵੱਧ ਤੋਂ ਵੱਧ ਜਿਤਾਓ ਸਾਨੂੰ ਅਤੇ ਐਤਕੀ ਬਹੁਤ ਵੱਡਾ ਸਾਨੂੰ ਇੱਕ ਮੈਂਡੇਟ ਦੇਵੋ, ਤਾਂ ਕਿ ਜੋ ਸਾਡੇ 12 ਮੈਂਬਰ ਨੇ, 12 ਦੇ 12 ਜਿਹੜੇ ਐਗਜ਼ੀਕਿਊਟਿਵ ਪਲੱਸ ਜਿਹੜੇ ਆਫਿਸ ਬੇਅਰਰ ਹੈ, ਇਹ ਜੇ ਸਾਰੇ ਜਿੱਤ ਕੇ ਆਉਂਦੇ ਆ ਤੇ ਤਾਂ ਹੀ ਅਸੀਂ ਕੋਈ ਚੰਗੇ ਫੈਸਲੇ ਲੈ ਪਾਵਾਂਗੇ, ਜਿੱਦਾਂ ਕਿ ਤੁਹਾਡੀ ਅਪੇਖਸ਼ਾ ਵੀ ਸਾਡੇ ਵੱਲ ਹੈਗੀ ਹੈ।
ਅੱਛਾ ਪੈਂਥੇ ਸਾਹਿਬ, ਇਹਨਾਂ ਚੋਣਾਂ ਦੇ ਵਿੱਚ ਕੋਈ ਪੋਲੀਟੀਕਲੀ ਦਬਾਅ ਵੀ ਰਹਿੰਦਾ? ਕੋਈ ਲੱਗਦਾ ਕਿ ਪੋਲੀਟੀਕਲੀ ਇੰਟਰਫੇਰੈਂਸ ਹੁੰਦੀ ਹੈ ਚੋਣਾਂ, ਜਾਂ ਬਿਲਕੁਲ ਆਪਾਂ ਲੱਗਦਾ ਕਿ ਨਹੀਂ, ਇੱਕ ਆਮ ਭਰਾਵਾਂ ਦੇ ਤੌਰ ਤੇ ਚੋਣ ਲੜੀ ਜਾਂਦੀ ਹੈ?
ਜਿਹੜਾ ਕਲੱਬ ਦਾ ਇਹ ਇਲੈਕਸ਼ਨਸ ਦਾ ਮਾਹੌਲ ਹੈਗਾ, ਇਹ ਇੱਕ ਉਤਸਵ ਵਾਂਗੂ ਹੈਗਾ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਪੋਲੀਟੀਕਲ ਇੰਟਰਫੇਰੈਂਸ ਨਹੀਂ ਹੈਗੀ ਤੇ ਇਹਦੇ ਚ 1 ਟੂ 1 ਜਿਹੜੇ ਪਰਸਨ ਟੂ ਪਰਸਨ ਵੀ ਜਿਹੜੇ ਨੋਨ ਨੇ, ਜਿਹੜੇ ਤੁਹਾਡੀ ਕਾਰਜਸ਼ੈਲੀ ਪਿੱਛੇ ਹੋਈ ਹੈ, ਉਹਨੂੰ ਦੇਖ ਕੇ ਹੀ ਜਿਹੜੇ ਬੜੇ ਸੂਝਵਾਨ ਤੇ ਪੜ੍ਹੇ ਲਿਖੇ ਤੇ ਬੜੇ ਜਿਹੜੇ ਸਮਝਦਾਰ ਸਾਡੇ ਮੈਂਬਰ ਨੇ, ਉਹ ਸਾਰਾ ਕੁਝ ਦੇਖ ਕੇ ਹੀ ਵੋਟ ਪਾਉਂਦੇ ਨੇ, ਕਿਸੇ ਦੇ ਕਹੇ ਤੇ ਵੋਟ ਨਹੀਂ ਪਾਉਂਦੇ।
ਠੀਕ ਹੈ। ਅੱਛਾ ਪੈਂਥੇ ਸਾਹਿਬ, ਇਹਨਾਂ ਚੋਣਾਂ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਕਿ ਪਹਿਲਾਂ ਵੀ ਚੋਣਾਂ ਬਹੁਤ ਪ੍ਰਧਾਨਗੀ ਅਕਸਰ, ਚਲੋ ਹਰ ਇੱਕ ਸੰਸਥਾ ਦੇ ਵਿੱਚ ਇਦਾਂ ਚੱਲਦਾ ਹੈ, ਤੁਹਾਡਾ ਵਿਜ਼ਨ ਕੀ ਹੈ ਕਿ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਕਲੱਬ ਨੂੰ ਇੱਥੋਂ ਤੱਕ ਲੈ ਕੇ ਜਾਣਾ? ਕਿੱਦਾਂ ਦਾ ਵਿਜ਼ਨ ਤੇ ਕੀ ਤੁਹਾਡਾ ਰੋਡ ਮੈਪ ਕੀ ਹੈ?
ਦੇਖੋ ਜੀ, ਮੇਰਾ ਰੋਡ ਮੈਪ ਬੜਾ ਸਿੱਧਾ ਹੈਗਾ, ਕਿਉਂਕਿ ਮੈਂ ਪ੍ਰਸ਼ਾਸਨਿਕ ਜਿਹੜਾ ਮੇਰਾ ਤਜਰਬਾ ਹੈ, ਉਸ ਤਜਰਬੇ ਦਾ ਮੈਂ ਯੋਗਦਾਨ ਪਾਉਣਾ ਚਾਹੁੰਦਾ ਕਲੱਬ ਦੇ ਵਿੱਚ, ਤਾਂ ਕਿ ਜਦੋਂ ਵੀ ਕਲੱਬ ਜਿਹੜਾ ਸਾਡੇ ਕਲੱਬ 'ਚ ਐਂਟਰੀ ਹੁੰਦੀ ਹੈ, ਰਾਈਟ ਫਰੋਮ ਸਿਕਿਉਰਿਟੀ, ਰਿਸੈਪਸ਼ਨ ਤੇ ਫਿਰ ਸਰਵਿਸਿਜ਼, ਇਹ ਤਿੰਨਾਂ ਚੀਜ਼ਾਂ ਤੇ ਮੇਰਾ ਬਹੁਤ ਜ਼ਿਆਦਾ ਫੋਕਸ ਰਹਿਣ ਵਾਲਾ ਹੈਗਾ। ਜੇਕਰ ਮੈਨੂੰ ਤੁਸੀਂ ਸੇਵਾ ਦਾ ਮੌਕਾ ਦਿਓਗੇ ਤਾਂ ਜਿਹੜੀ ਤੁਹਾਨੂੰ 5 ਸਟਾਰ, 7 ਸਟਾਰ ਜਿਹੜੇ ਹੋਟਲਸ ਦੇ ਵਿੱਚ ਜਿਵੇਂ ਸਿਕਿਉਰਿਟੀ ਤੇ ਰਿਸੈਪਸ਼ਨ ਤੇ ਜਿਵੇਂ ਵੇਟਰਸ ਦੀ ਟ੍ਰੀਟਮੈਂਟ ਹੁੰਦੀ ਹੈ, ਮੈਂ ਉੱਥੋਂ ਤੱਕ ਲੈ ਕੇ ਜਾਣ ਦਾ ਆਪਣਾ ਯਤਨ ਲਾਉਂਗਾ। ਤੇ ਕਿਉਂਕਿ ਜਿਹੜਾ ਮੇਰਾ ਪ੍ਰਸ਼ਾਸਨਿਕ ਤਜਰਬਾ ਹੈਗਾ, ਉਹਦੇ ਵਿੱਚ ਜਿਹੜੇ ਸਿਕਿਉਰਿਟੀ ਦੇ ਬੰਦੇ ਜਿੰਨੇ ਵੀ ਸਾਡੇ ਮੁਲਾਜ਼ਮ ਹੈਗੇ ਨੇ, ਉਹਨਾਂ 'ਚ ਚਾਹੇ ਮੈਨੂੰ ਮੈਂਬਰਸ ਵੱਲੋਂ ਹੁਣ ਤੱਕ ਕੋਈ ਗੱਲ ਮੇਰੇ ਧਿਆਨ 'ਚ ਨਹੀਂ ਲਿਆਂਦੀ ਗਈ, ਪਰ ਮੈਨੂੰ ਖੁਦ ਪਤਾ ਹੈ ਵੀ ਕਿੱਥੇ ਕੀ ਕਮੀ ਹੈਗੀ ਹੈ ਤੇ ਉਹ ਤੁਸੀਂ ਆਉਣ ਵਾਲੇ ਸਮੇਂ 'ਚ ਡਿਫਰੈਂਸ ਵੀ ਦੇਖੋਗੇ। ਔਰ ਰਿਸੈਪਸ਼ਨ ਦੇ ਵਿੱਚ ਵੀ ਜਿਹੜਾ ਰਿਸੈਪਸ਼ਨਿਸਟ ਹੋਣਗੇ ਸਾਡੇ, ਇਹਨਾਂ ਨੂੰ ਵੱਖਰੇ ਤੌਰ ਤੇ ਵਧੀਆ ਟ੍ਰੇਨਿੰਗ ਵੀ ਅਸੀਂ ਦੇਵਾਂਗੇ ਔਰ ਵੇਟਰਸ ਨੂੰ ਵੀ ਅਸੀਂ ਬਹੁਤ ਹੀ ਅੱਛੀ ਟ੍ਰੇਨਿੰਗ ਦੇਵਾਂਗੇ। ਉਹਨਾਂ ਦਾ ਅਸੀਂ ਹਾਈਜੀਨ ਪ੍ਰੋਪਰ ਚੈੱਕ ਕਰਾਂਗੇ, ਉਹਨਾਂ ਦਾ ਡਰੈਸ ਅਪ, ਉਹਨਾਂ ਦੇ ਨੇਲਸ, ਉਹਨਾਂ ਦੇ ਰੱਖ ਰਖਾਵ, ਉਹ ਸਾਰਾ ਕੰਡਕਟ, ਬਿਹੇਵੀਅਰ, ਉਹ ਸਾਰਾ ਅਸੀਂ ਬਹੁਤ ਸਟ੍ਰਿਕਟਲੀ ਉਹਨੂੰ ਮੋਨੀਟਰ ਕਰਾਂਗੇ। ਔਰ ਇਸੇ ਤਰ੍ਹਾਂ ਜਿਹੜੀ ਸਾਡੀ ਕਿਚਨ ਹੋਊਗੀ, ਉਹਦੇ ਹਾਈਜੀਨ ਵੀ, ਉਹਦੀ ਸਾਫ਼ ਸਫਾਈ, ਉਹਦਾ ਰੱਖ ਰਖਾਵ, ਹੁਣ ਇਹਨਾਂ ਸਾਰੀਆਂ ਚੀਜ਼ਾਂ ਵੱਲ ਮੇਰਾ ਫੋਕਸ ਹੋਏਗਾ, ਕਿਉਂਕਿ as a member, as a ordinary member, ਮੈਂ ਜਿੱਦਾਂ ਬਾਕੀ ਸਾਰੇ ਮੈਂਬਰ ਆਉਂਦੇ ਨੇ, ਮੈਂ ਬਹੁਤ ਸਾਲਾਂ ਤੋਂ ਮੈਂਬਰ ਹੈਗਾ ਤੇ ਮੈਂ ਕਲੱਬ ਆ ਵੀ ਰਿਹਾ, ਤੇ ਜੋ ਮੈਂ ਇੱਥੇ ਮਹਿਸੂਸ ਕੀਤਾ ਹੈ ਕਿ ਜਦੋਂ ਵੀ ਅਸੀਂ ਕਲੱਬ ਜਾਂਦੇ ਹਾਂ ਤਾਂ ਟੇਬਲ ਤੇ ਬੈਠ ਕੇ ਸਾਨੂੰ ਕਾਫੀ ਦੇਰ ਵੇਟਰ ਦੀ ਉਡੀਕ ਕਰਨੀ ਪੈਂਦੀ ਹੈ ਔਰ ਕਈ ਵਾਰੀ ਤੁਹਾਨੂੰ ਆਵਾਜ਼ ਮਾਰ ਕੇ ਬੁਲਾਉਣਾ ਪੈਂਦਾ ਤੇ ਫਿਰ ਵੀ ਉਹ ਕਾਫੀ ਦੇਰ ਬਾਅਦ ਆਉਂਦਾ ਹੈ। ਇਹੋ ਜਿਹੀ ਕੁਛ ਜਿਹੜੀ ਫੀਡਬੈਕ ਸਾਨੂੰ ਪਬਲਿਕ ਤੋਂ ਵੀ ਆ ਰਹੀ ਹੈ, ਜਿਹੜੇ ਸਾਡੇ ਮੈਂਬਰ ਸਾਹਿਬਾਨ ਨੇ, ਤਾਂ ਉਸ ਚੀਜ਼ ਨੂੰ ਖਤਮ ਕਰਨ ਲਈ ਅਸੀਂ ਇੱਕ ਤਾਂ ਸਾਡੇ ਮੈਨੀਫੈਸਟੋ 'ਚ ਵੀ ਬੜਾ ਕਲੀਅਰ ਹੈਗਾ, ਅਸੀਂ QR code ਲੈ ਕੇ ਆ ਰਹੇ ਹਾਂ, ਉਹ ਟੇਬਲ ਦੇ ਉੱਪਰ ਲੱਗਿਆ ਹੋਊਗਾ। ਉਹ QR code ਤੁਸੀਂ ਦੇਖ ਕੇ ਕੋਈ ਵੀ ਆਰਡਰ ਪਲੇਸ ਕਰ ਸਕਦੇ ਹੋ ਤੇ ਉੱਥੇ ਇੱਕ ਲਾਈਟ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ, ਜਿੱਥੇ ਅਸੀਂ ਜਦੋਂ ਸੁੱਚ ਔਨ ਕਰਾਂਗੇ ਤਾਂ ਵੇਟਰ ਉੱਥੇ ਆਪਣੇ ਆਪ ਪਹੁੰਚੇਗਾ। ਅਸੀਂ ਮੇਨ ਜਿਹੜੀ ਗੱਲ ਤੁਸੀਂ ਪੁੱਛਿਆ, ਮੇਰਾ ਫੋਕਸ ਜਿਹੜਾ ਸਰਵਿਸਿਜ਼ ਵੱਲ ਬਹੁਤ ਜ਼ਿਆਦਾ ਰਹਿਣ ਵਾਲਾ ਹੈ, ਕਿਉਂਕਿ
ਤੁਹਾਨੂੰ ਲੱਗਦਾ ਕਿ ਸਰਵਿਸਿਜ਼ ਦੀ ਕਮੀ ਰਹੀ ਹੈ ਵੀ ਇਹਦੇ 'ਚ ਸੁਧਾਰ ਹੋਣਾ ਚਾਹੀਦਾ ਸੀ?
ਜੀ ਹਾਂ, ਕਿਉਂਕਿ ਮੈਂ ਤਾਂ ਆਪਣਾ ਐਕਸਪੀਰੀਅੰਸ ਹੀ ਦੱਸ ਰਿਹਾ ਕਿ ਜਦੋਂ ਅਸੀਂ ਆਉਂਦੇ ਸੀਗੇ ਤੇ ਸਾਨੂੰ ਕਈ ਦਫਾ ਕਾਫੀ ਦੇਰ ਵੇਟ ਕਰਨੀ ਪੈਂਦੀ ਹੈ ਔਰ ਮੈਂ ਚਾਹਾਂਗਾ ਕਿ ਜਦੋਂ ਵੀ ਕੋਈ ਇਸ ਪ੍ਰੈਸਟੀਜੀਅਸ ਇੰਸਟੀਚਿਊਟ 'ਚ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਨਾਲ ਆਉਂਦਾ ਹੈ ਤਾਂ ਉਹਨੂੰ ਇੱਕ ਰੈਸਟੋਰੈਂਟ, ਇੱਕ ਹੋਟਲ ਦੇ ਨਾਲੋਂ ਫਰਕ ਨਜ਼ਰ ਆਵੇ, ਕਿਉਂਕਿ ਜਿਹੜੀ ਸਾਡੀ ਐਂਬੀਐਂਸ ਹੈਗੀ ਹੈ, ਜਿਹੜਾ ਸਾਡਾ ਇਨਫਰਾਸਟ੍ਰਕਚਰ ਹੈ, ਉਹ ਵਰਲਡ ਕਲਾਸ ਹੈ। ਪੂਰੇ ਇੰਡੀਆ 'ਚ ਇਹੋ ਜਿਹਾ ਇਨਫਰਾਸਟ੍ਰਕਚਰ ਕਿਤੇ ਹੋਰ ਕਲੱਬ 'ਚ ਨਹੀਂ ਹੈਗਾ ਤੇ ਸਿਰਫ ਇੱਕ ਲੋੜ ਹੈਗੀ ਹੈ ਕਿ ਇਹਦੇ 'ਚ ਜਿਹੜਾ ਸਿਸਟਮ ਹੈਗਾ, ਜਿਹੜੇ ਆਪਣੇ ਸਟਾਫ ਹੈਗਾ, ਉਹਨਾਂ ਨੂੰ ਥੋੜਾ ਨਰਚਰ ਕਰੀਏ, ਉਹਨਾਂ ਨੂੰ ਥੋੜਾ ਜਿਹਾ ਅਸੀਂ ਐਜੂਕੇਟ ਕਰੀਏ ਤੇ ਉਹਨੂੰ ਹੋਰ ਵਧੀਆ ਤਰੀਕੇ ਨਾਲ ਜਿਹੜੀ ਅਟੈਂਡੈਂਸ ਪਬਲਿਕ ਨਾਲ ਹੋ ਸਕੇ।
ਖਾਸ ਕਰਕੇ ਮੈਂਬਰ ਆ ਤੁਹਾਡੇ, ਉਹਨਾਂ 'ਚ ਨਾ ਇੱਕ ਆਮ ਕਰਕੇ ਆਪਾਂ ਦੇਖਿਆ ਜਾਂਦਾ, ਉਹ ਕਹਿੰਦੇ ਨੇ ਵੀ ਇੱਥੇ ਜਿਹੜੀ ਵਾਈਨ ਹੈ, ਲਿਕਰ ਬਹੁਤ ਮਹਿੰਗੀ ਮਿਲਦੀ ਹੈ, ਤਾਂ ਉਹਦੇ ਲਈ ਤੁਸੀਂ ਕੋਈ ਰੋਡ ਮੈਪ ਤਿਆਰ ਕੀਤਾ ਕਿ ਉਹ ਸਸਤਾ ਮਿਲੇ ਤਾਂ ਉਹਨਾਂ ਦੇ ਵਿੱਚ ਉਹ ਸਵਾਲ ਜਿਹੜਾ ਹੋਵੇ ਨਾ?
ਜੀ, ਸਾਡੀ ਜਦੋਂ ਸਾਡਾ ਅਲਾਇੰਸ ਹੋਇਆ, ਉੱਥੇ ਬੈਠ ਕੇ ਸਾਡੀ ਇਹ ਗੱਲ ਹੋਈ ਹੈ। ਅਸੀਂ ਜੇਕਰ ਸਾਨੂੰ ਸਾਰੇ ਮੈਂਬਰਸ ਮੌਕਾ ਦਿੰਦੇ ਨੇ ਤੇ ਮੈਂ ਤੁਹਾਨੂੰ ਇਹ ਪੱਕਾ ਇਹ ਵਿਸ਼ਵਾਸ ਦਵਾਉਣਾ ਕਿ ਜਿਹੜੀ ਲਿਕਰ ਨੂੰ ਅਸੀਂ ਪੂਰਾ ਇਹਦੀ ਮਾਰਕੀਟ ਨੂੰ ਸਟੱਡੀ ਕਰਕੇ ਇਹਦਾ ਸਾਰੇ ਰੋਡ ਮੈਪ ਨੂੰ ਤਿਆਰ ਕੀਤਾ ਹੋਇਆ ਕਿ ਅਸੀਂ ਇਹਨੂੰ ਕਿਸ ਤਰ੍ਹਾਂ ਸਸਤਾ ਕਰ ਸਕਦੇ ਹਾਂ। ਅਸੀਂ ਪੂਰਾ ਯਤਨ ਲਾ ਕੇ ਇਸ ਨੂੰ ਸਸਤਾ ਕਰਾਂਗੇ। ਇਹ ਮੇਰੀ ਤੁਹਾਨੂੰ ਮੇਰੇ ਵੱਲੋਂ ਪੂਰਾ ਇਹ ਯਕੀਨ ਮੈਂ ਦਵਾਉਣਾ ਕਿ ਇਹਨੂੰ ਅਸੀਂ ਸਸਤਾ ਕਰਾਂਗੇ ਤਾਂ ਕਿ ਜਿਹੜੇ ਆਪਣੇ ਮੈਂਬਰਸ ਨੇ ਉਹਨਾਂ ਨੂੰ ਫਰਕ ਨਜ਼ਰ ਆਵੇ ਕਿ ਉਹ ਕਿਸੇ ਰੈਸਟੋਰੈਂਟ 'ਚ ਬੈਠੇ ਆ ਜਾਂ ਕਲੱਬ 'ਚ ਆਏ ਨੇ। Club is not a beneficiary institute. Club ਦੇ ਵਿੱਚ ਅਸੀਂ ਸੇਵਾ ਕਰਨ ਦੇ ਨੀਅਤ ਨਾਲ ਇੱਥੇ ਆਏ ਹਾਂ ਔਰ ਉਹਦੇ ਵਿੱਚ ਸਭ ਤੋਂ ਬੈਸਟ ਤੇ ਚੀਪੈਸਟ ਜਿਹੜੀ ਹੈਗੀ ਆ, ਜਿਹੜਾ ਖਾਣਾ ਹੈਗਾ, ਕੁਆਂਟੀਟੀ, ਕੁਆਲਿਟੀ, ਉਹ ਵੀ ਅਸੀਂ ਬੈਸਟ ਦੇਣ ਦਾ ਪੂਰਾ ਅਸੀਂ ਯਤਨ ਕਰਾਂਗੇ।
ਚਲੋ ਪੈਂਥੇ ਸਾਹਿਬ, ਇੱਕ ਆਖਰੀ ਸਵਾਲ, ਇੱਥੇ ਬਜਟ ਕਿੰਨਾ ਕੁ ਰਹਿੰਦਾ? ਕੋਈ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਜਟ ਦੇ ਵਿੱਚ ਵਾਧਾ ਹੋਣ ਦੀ ਸੰਭਾਵਨਾ ਹੈ ਜਾਂ ਕੋਈ ਇਦਾਂ ਦਾ ਰੋਡ ਮੈਪ ਵੀ ਤਿਆਰ ਕੀਤਾ?
ਜੀ, ਇਸ ਤਰ੍ਹਾਂ ਹੈ ਕਿ ਜੋ ਹੁਣ ਤੱਕ ਮੈਂ ਇਹਨੂੰ ਰੀਡ ਕੀਤਾ, ਸਟੱਡੀ ਕੀਤਾ, ਕਿਉਂਕਿ ਸਾਡਾ ਡੈਮੋਕ੍ਰੈਟਿਕ ਅਲਾਇੰਸ ਤਾਂ ਹੁਣ ਜਸਟ ਅਸੀਂ ਜੁਆਇਨ ਕੀਤਾ, ਪਰ ਇਹ ਗੱਲ ਸਾਡੇ ਮੈਨੀਫੈਸਟੋ ਵਿੱਚ ਵੀ ਹੈ, ਜੁਆਇੰਟ ਜਿਹੜਾ ਅਲਾਇੰਸ ਹੈ ਸਾਡਾ, ਕਿ ਪਿਛਲੇ ਸਾਲ ਨਾਲੋਂ 2 ਕਰੋੜ ਰੁਪਇਆ ਅਸੀਂ ਵੱਧ ਐਤਕੀ ਜਿਹੜਾ ਇਹਦੇ ਚ ਛੱਡ ਕੇ ਸਾਡਾ ਅਲਾਇੰਸ ਜਾ ਰਿਹਾ ਤੇ ਇਸ ਕਰਕੇ ਬਜਟ ਦੀ ਮੈਨੂੰ ਨਹੀਂ ਲੱਗਦਾ ਕੋਈ ਪ੍ਰੋਬਲਮ ਹੈਗੀ ਹੈ। ਔਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਕੁਝ ਇੱਕ ਦੋ ਸਮੱਸਿਆਵਾਂ ਸਾਡੇ ਧਿਆਨ 'ਚ ਹੋਰ ਵੀ ਹੈਗੀਆਂ ਨੇ, ਜਿਵੇਂ ਕਿ ਕੁਝ ਬਜ਼ੁਰਗ ਨੇ ਜਿਹੜੇ NRI ਨੇ ਜਾਂ ਜਿਹੜੇ ਕਿ ਬਹੁਤ ਘੱਟ ਆਉਂਦੇ ਨੇ ਜਾਂ ਆ ਹੀ ਨਹੀਂ ਸਕਦੇ, ਕੋਈ ਹੈਲਥ ਇਸ਼ੂਜ਼ ਹੈਗੇ ਆ, ਤਾਂ ਉਹ ਚਾਹੁੰਦੇ ਨੇ ਕਿ ਸਾਡੇ ਜਿਹੜੇ ਮੈਂਬਰਸ਼ਿਪ ਹੈ, ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇ ਜਾਈਏ। ਤਾਂ ਉਹਦੇ ਵਿੱਚ ਵੀ ਕੁਝ ਹਰਡਲਸ ਹੈਗੀਆਂ ਨੇ, ਕੁਝ ਫਿਰ ਵੀ ਉਹਨਾਂ ਦੇ ਬੱਚਿਆਂ ਤੋਂ ਕੁਝ ਪੈਸੇ ਲਏ ਜਾਂਦੇ ਨੇ। ਔਰ ਸਾਨੂੰ ਇਹੋ ਜਿਹੇ ਕਈ ਲੋਕਾਂ ਨੇ ਸਾਨੂੰ ਕੁਐਸਚਨ ਕੀਤੇ ਨੇ ਕਿ ਜਿਵੇਂ ਸਰਕਾਰ ਵੱਲੋਂ ਕੋਈ ਜੇ ਆਪਦੇ ਬੱਚੇ ਨੂੰ ਪ੍ਰਾਪਰਟੀ ਦੇਣੀ ਹੁੰਦੀ ਹੈ ਤੇ ਉਹ ਜਦੋਂ ਅਸੀਂ ਉਹਨੂੰ ਦੇ ਸਕਦੇ ਹਾਂ ਗਿਫਟ ਦੇ ਤੌਰ ਤੇ, ਤਾਂ ਇਹ ਵੀ ਚੀਜ਼ ਜਿਹੜੀ ਸਾਡੀ ਐਦਾਂ ਹੋਣੀ ਚਾਹੀਦੀ ਹੈ। ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਨਵੇਂ ਸਿਸਟਮ 'ਚ, ਉਹਨਾਂ ਦਾ ਪੁਆਇੰਟ ਅਸੀਂ ਵੈਲ ਟੇਕਨ ਲਿਆ, ਅਸੀਂ ਉਸ ਤੇ ਪੂਰਾ ਸਟੱਡੀ ਕਰਕੇ ਜੋ ਕੁਝ ਵੀ ਬੈਸਟ ਪੋਸੀਬਲ ਆ, ਅਸੀਂ ਇੱਕ ਉਹ ਵੀ ਕਰਨ ਜਾ ਰਹੇ ਹਾਂ। ਇੱਕ ਸਾਡੀ ਹੈਂਡਸ਼ੇਕ ਸਕੀਮ ਹੈਗੀ ਹੈ, ਉਹਦੇ ਵਿੱਚ ਜੇ ਕੋਈ NRI ਜਾਂ ਬਜ਼ੁਰਗ ਆਪਣੇ ਮੈਂਬਰਸ਼ਿਪ ਨੂੰ ਛੱਡਣਾ ਚਾਹੁੰਦੇ ਆ ਤਾਂ ਉਹ ਆਪਣੀ ਮੈਂਬਰਸ਼ਿਪ ਛੱਡਣਗੇ ਤੇ ਉਹਦੇ ਇਵਜ਼ ਦੇ ਵਿੱਚ ਅਸੀਂ ਜਿਹੜੀ ਕੋਈ ਨਿਰਧਾਰਤ ਅਮਾਉਂਟ ਹੈਗੀ ਉਹਨਾਂ ਨੂੰ ਦੇ ਦਾਂਗੇ ਤੇ ਉਹ ਕਲੱਬ ਦੇ ਮੈਂਬਰ ਵੀ ਬਣੇ ਰਹਿਣਗੇ ਤੇ ਉਹਨਾਂ ਨੂੰ ਕੋਈ ਮੰਥਲੀ ਵਗੈਰਾ ਕੁਝ ਪੇ ਨਹੀਂ ਕਰਨਾ ਪਏਗਾ। ਤੇ ਇਸ ਤਰ੍ਹਾਂ ਦਾ ਵੀ ਅਸੀਂ ਜਿਹੜਾ ਪ੍ਰੋਵੀਜ਼ਨ ਸਾਡੇ ਮੈਨੀਫੈਸਟੋ 'ਚ ਹੈਗਾ, ਅਸੀਂ ਬਿਲਕੁਲ ਈਕੋ ਫ੍ਰੈਂਡਲੀ ਤਰੀਕੇ ਨਾਲ ਔਰ ਅਸੀਂ ਦੋਸਤਾਨਾ ਮਾਹੌਲ ਬਣਾਉਣਾ ਚਾਹੁੰਦੇ ਹਾਂ। ਜਿਹੜੇ ਬਜ਼ੁਰਗ ਨੇ ਉਹਨਾਂ ਵਾਸਤੇ ਅਸੀਂ ਕਾਰਟ ਸਿਸਟਮ ਵੀ, ਗੋਲਫ ਕਾਰਟ ਜਿਵੇਂ ਹੁੰਦੀ ਹੈ, ਉਹ ਵੀ ਲੈ ਕੇ ਆਉਣ ਦਾ ਸਾਡੇ ਮਾਈਂਡ 'ਚ ਗੱਲ ਹੈ ਕਿ ਜਿਹੜੇ ਸਾਡੇ ਹੈਂਡੀਕੈਪਡ ਰਿਸਪੈਕਟਡ ਮੈਂਬਰਸ ਨੇ ਜਾਂ ਬਜ਼ੁਰਗ ਨੇ, ਉਹ ਅਸੀਂ ਜਿਹੜੀ ਉਹਦੇ ਗੋਲਫ ਕਾਰਟ ਤੇ ਅਸੀਂ ਅੱਗੇ ਜਾ ਕੇ ਸਰਵਿਸਿਜ਼ ਲੈ ਸਕਣ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਇਹ ਪ੍ਰਚਾਰ ਹੈਗਾ, ਇਹ 20 ਤਰੀਕ ਤੱਕ ਹੀ ਹੋਣਾ ਹੈ ਔਰ ਇਹਦੇ ਹਾਂ, 19 ਤਰੀਕ ਤੱਕ ਪ੍ਰਚਾਰ ਹੋਣਾ ਤੇ 20 ਦੀ ਇਲੈਕਸ਼ਨ ਹੈ ਤੇ 20 ਤੋਂ ਬਾਅਦ ਸਾਰੇ ਮੈਂਬਰ ਫਿਰ ਇੱਕ ਹੋ ਜਾਣੇ ਆ।
ਦੇਖੋ, ਪ੍ਰਚਾਰ ਤਾਂ 19 ਤੱਕ ਹੀ ਹੋਏਗਾ, 20 ਨੂੰ ਇਲੈਕਸ਼ਨ।
ਤੇ ਮੇਰੀ ਹੱਥ ਬੰਨ੍ਹ ਕੇ ਸਾਰੀਆਂ ਧਿਰਾਂ ਨੂੰ ਇਹ ਬੇਨਤੀ ਹੈ ਕਿ ਕੋਈ ਵੀ ਪਰਸਨਲ ਅਟੈਕ ਨਾ ਕੀਤਾ ਜਾਵੇ, ਇਹਨੂੰ ਇੱਕ ਹੈਲਦੀ ਮਾਹੌਲ ਦੇ ਵਿੱਚ ਚੁਣਾਵ ਨੂੰ ਲੜਿਆ ਜਾਵੇ। ਜੇ ਕੋਈ ਕ੍ਰਿਟਿਸਿਜ਼ਮ ਹੋ ਰਿਹਾ ਸਾਡੇ ਅਲਾਇੰਸ ਦਾ ਤੇ ਅਸੀਂ ਉਸ ਕ੍ਰਿਟਿਸਿਜ਼ਮ ਨੂੰ ਸਿਰ ਮੱਥੇ ਤੇ ਲੈਂਦੇ ਹਾਂ, ਕਿਉਂਕਿ ਜਿਹੜਾ ਹੈਲਦੀ ਕ੍ਰਿਟਿਸਿਜ਼ਮ ਹੈ ਉਹ ਹਮੇਸ਼ਾ ਹੀ ਨਵੀਆਂ ਓਪਰਚੁਨਿਟੀਜ਼ ਵਾਸਤੇ ਦਰਵਾਜ਼ੇ ਖੋਲ੍ਹਦਾ ਹੈ ਤੇ ਅਸੀਂ healthy criticism is always welcome, ਲੇਕਿਨ ਪਰਸਨਲ ਜਿਹੜੀਆਂ ਗੱਲਾਂ ਬਾਤਾਂ ਕਈ ਸੁਣਨ ਚ ਆ ਰਹੀਆਂ, ਉਹ ਮਿਹਰਬਾਨੀ ਕਰਕੇ ਉਹ ਨਾ ਕੀਤੀਆਂ ਜਾਣ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਮੈਂ ਇੱਕ ਵਾਰ ਫੇਰ ਤੁਹਾਡੇ ਚੈਨਲ, ਤੁਹਾਡੇ ਮਾਧਿਅਮ ਰਾਹੀਂ ਸਾਰੇ 2900 ਮੈਂਬਰਸ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਸਾਰੇ ਮੈਂਬਰਸ ਮੇਰਾ ਪਰਿਵਾਰ ਹੋ ਤੇ ਮੈਂ ਫਸਟ ਟਾਈਮ ਵਾਰੀ ਇਸ ਇਲੈਕਸ਼ਨ 'ਚ ਆਪਣਾ ਪਾਰਟਿਸਿਪੇਟ ਕਰ ਰਿਹਾ ਤੇ ਮੈਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਓ, ਸਾਡੇ ਸਾਰੇ ਅਲਾਇੰਸ ਨੂੰ ਮੌਕਾ ਦਿਓ, ਸਾਡੇ ਸਾਰੇ ਮੈਂਬਰਸ ਨੂੰ ਮੌਕਾ ਦਿਓ, ਸਾਰੇ ਸਾਡੇ ਮੈਂਬਰਸ ਨੂੰ ਜਿਤਾ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ। ਜੈ ਜੈ ਹਿੰਦ, ਧੰਨਵਾਦ।
ਠੀਕ ਹੈ ਪੈਂਥੇ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਕ੍ਰਿਸ਼ਨ ਕੁਮਾਰ ਪੈਂਥੇ, ਜੋ ਡੈਮੋਕ੍ਰੈਟਿਕ ਗਰੁੱਪ ਵੱਲੋਂ ਜਿਨ੍ਹਾਂ ਜੋ ਚੋਣ ਲੜ ਰਹੇ ਆ, ਖਾਸ ਕਰਕੇ ਪਟਿਆਲਾ ਜੋ ਮੈਂ ਪਹਿਲੇ ਗੱਲ ਕਹੀ ਹੈ ਕਿ ਵਕਾਰੀ ਕਲੱਬ ਜਿਹੜਾ ਸਾਡੇ ਸੰਸਥਾ ਹੈਗੀ ਹੈ, ਉਹਦੇ ਚੋਣ ਲੜ ਰਹੇ ਆ। ਸੋ ਇਹਨਾਂ ਨੇ ਇੱਕ ਅਪੀਲ ਜਿਹੜੀ ਕੀਤੀ ਹੈ, ਹਰ ਇੱਕ ਨੂੰ ਮੈਨੂੰ ਲੱਗਦਾ ਬਹੁਤ ਚੰਗੀ ਲੱਗੀ ਹੋਏਗੀ ਕਿ ਅਸੀਂ ਚੋਣਾਂ ਤੋਂ ਬਾਅਦ ਫਿਰ ਸਾਰੇ ਮੈਂਬਰ ਇਕੱਠੇ ਆ, ਇਕੱਠੇ ਬੈਠਣਾ, ਇਕੱਠੇ ਰਹਿਣਾ, ਇਕੱਠੇ ਮੀਟਿੰਗਾਂ ਕਰਨੀਆਂ ਨੇ, ਹਰ ਕੰਮ ਜਿਹੜਾ ਇਕੱਠੇ ਕਰਨਾ ਹੈ। ਸੋ ਇਸ ਕਰਕੇ ਚੋਣਾਂ ਬੜੇ ਪਰਿਵਾਰਕ ਮਾਹੌਲ ਦੇ ਵਿੱਚ ਹੋਣ, ਲੜਾਈ ਝਗੜਾ ਨਾ ਹੋਵੇ। ਇਸ ਕਰਕੇ ਸ਼ਾਇਦ ਇਹ ਅਪੀਲ ਸਾਰਿਆਂ ਨੂੰ ਜਿਹੜੀ ਬਹੁਤ ਚੰਗੀ ਲੱਗੀ ਹੋਵੇ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
Thank you ਜੀ, ਸਤਿ ਸ਼੍ਰੀ ਅਕਾਲ।